ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan, ਮੇਰੇ ਨਾਲ ਨੇ advocate jagjit singh bajwa। ਆਪਾਂ ਗੱਲਬਾਤ ਕਰਾਂਗੇ ਕਿ ਹਰਚਰਨ ਸਿੰਘ ਭੁੱਲਰ DIG, ਜਿਨ੍ਹਾਂ ਨੂੰ ਕਿ ਅੱਜ ਜਦੋਂ ਪੇਸ਼ ਕੀਤਾ ਗਿਆ ਅਦਾਲਤ ਦੇ ਵਿੱਚ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰਿਮਾਂਡ ਨਹੀਂ ਲਿਆ ਗਿਆ ਉਹਨਾਂ ਦਾ, ਜਾਂ ਮੰਗਿਆ ਗਿਆ ਹੋਊਗਾ ਅਦਾਲਤ ਨੇ ਨਹੀਂ ਦਿੱਤਾ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਉੱਪਰ। ਆਮ ਕਰਕੇ ਆਪਾਂ ਸਾਰੇ ਜਣੇ ਜਾਣਦੇ ਹਾਂ ਕਿ ਜਦੋਂ ਕੋਈ ਛੋਟਾ ਜਿਹਾ ਵੀ ਕ੍ਰਾਈਮ ਕਰਦਾ ਤੇ ਪੁਲਿਸ ਅਦਾਲਤ ਦੇ ਕੋਲੋਂ ਮੰਗਦੀ ਹੈ ਰਿਮਾਂਡ, ਉਹ ਕਹਿੰਦੀ ਹੈ ਕਿ ਅਸੀਂ ਇਹਦੇ ਕੋਲੋਂ ਬਹੁਤ ਕੁਝ ਹੋਰ ਜਾਣਨਾ ਚਾਹੁੰਦੇ ਹਾਂ ਔਰ ਇਹਨਾਂ ਦੇ ਕੋਲੋਂ ਤਾਂ ਕਿੰਨਾ ਹੀ ਕੁਝ ਬਰਾਮਦ ਹੋਇਆ। ਇਹਨਾਂ ਦੇ ਕੋਲ 1.5-1.5 ਕਿਲੋ ਸੋਨਾ ਬਰਾਮਦ ਹੁੰਦਾ ਹੈ, ਇਹਨਾਂ ਦੇ ਕੋਲ ਬ੍ਰਾਂਡਡ ਤੇ ਵਧੀਆ ਗੱਡੀਆਂ ਤੋਂ ਇਲਾਵਾ, ਬ੍ਰਾਂਡਡ ਘੜੀਆਂ ਤੋਂ ਇਲਾਵਾ 8 ਕਰੋੜ ਦੇ ਕਰੀਬ ਰੁਪਈਆ ਮਸ਼ੀਨਾਂ ਲਾ ਕੇ ਗਿਣਿਆ ਗਿਆ। ਕੁਝ ਹੋਰ ਦਸਤਾਵੇਜ਼, ਕੁਝ ਹੋਰ ਡਾਕੂਮੈਂਟਸ ਜਿਹੜੇ ਕਿ ਬਹੁਤ ਹੀ ਜ਼ਿਆਦਾ ਅਹਿਮ ਹੋਣਗੇ, ਉਹਨਾਂ ਦੇ ਵਿੱਚ ਕੀ ਕੁਝ ਹੈਗਾ ਆ, ਉਹ ਸਾਰੇ ਕਾਸੇ ਦੀ ਜਾਂਚ ਪੜਤਾਲ ਹੋਣੀ ਸੀਗੀ, ਪਰ ਉਹਨਾਂ ਨੂੰ ਅਗਲੇ ਹੀ ਦਿਨ ਜੇਲ੍ਹ ਭੇਜ ਦਿੱਤਾ ਗਿਆ। ਕਿਉਂ? ਕੀ cbi ਨੇ ਕੇਵਲ ਇੱਕ ਰਾਤ ਦੇ ਵਿੱਚ ਹੀ ਸਾਰਾ ਕੁਝ ਬਾਹਰ ਕੱਢ ਲਿਆ ਹੈਗਾ? ਕੀ cbi ਅੰਦਰ ਖਾਤੇ ਚਰਚਾਵਾਂ ਹੋ ਰਹੀਆਂ ਨੇ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਪਰ, ਜਿਹੜੀਆਂ ਕਿ ਮੰਨਣਯੋਗ ਕਈ ਵਾਰ ਨਹੀਂ ਹੁੰਦੀਆਂ, ਜਿਹੜੇ ਮਾਹਰ ਹੁੰਦੇ ਨੇ ਉਹੀ ਵਧੀਆ ਤਰੀਕੇ ਨਾਲ ਦੱਸ ਸਕਦੇ ਹੁੰਦੇ ਆ। ਚਰਚਾਵਾਂ ਇਹ ਹੋ ਰਹੀਆਂ ਨੇ ਕਿ ਕਿਤੇ ਅੰਦਰ ਖਾਤੇ ਅੱਟੀ ਸੱਟੀ ਤਾਂ ਨਹੀਂ ਲੱਗ ਗਈ ਹੈ, ਕਿਤੇ ਅੰਦਰ ਖਾਤੇ ਬਚਾਉਣ ਵਾਲੀ ਕੋਈ ਧਿਰ ਇਹਨਾਂ ਦੇ ਪਿੱਛੇ ਆਣ ਕੇ ਖੜ੍ਹ ਤਾਂ ਨਹੀਂ ਗਈ ਹੈ, ਵੀ ਸ਼ਾਇਦ ਇਸ ਕਰਕੇ ਰਿਮਾਂਡ ਨਹੀਂ ਲਿਆ ਗਿਆ, ਸ਼ਾਇਦ ਇਸ ਕਰਕੇ ਫਟਾਫਟ ਜੇਲ੍ਹ ਭੇਜ ਦਿੱਤਾ ਗਿਆ। ਬਹੁਤ ਕੁਝ ਹੋਰ ਜਾਣਾਂਗੇ। advocate jagjit singh ਮੇਰੇ ਨਾਲ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਭਾਈ ਸਾਹਿਬ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ ਸਾਹਿਬ।
ਵਕੀਲ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਸਿੱਧਾ ਸਵਾਲ ਆਹੀ ਕਿ ਕੋਈ ਬੰਦਾ ਨਾ ਜੀ, ਕੋਈ ਛੋਟਾ ਮੋਟਾ ਵੀ ਹੋਵੇ, ਮਾੜਾ ਮੋਟਾ ਵੀ ਕੇਸ ਪਿਆ ਹੋਵੇ, ਤੇ ਤਕਰੀਬਨ ਆਪਾਂ ਦੇਖਦੇ ਹਾਂ ਕਿ ਇੱਕ ਦਿਨ ਦਾ, 2 ਦਿਨ ਦਾ, 5 ਦਿਨ ਦਾ ਰਿਮਾਂਡ ਮਿਲ ਜਾਂਦਾ ਹੈ, ਪਰ ਇਹ ਕੱਲ੍ਹ ਅਰੈਸਟ ਕੀਤੇ ਗਏ ਹੈ ਔਰ ਬਹੁਤ ਵੱਡਾ ਕੇਸ ਹੈ, ਕਿੰਨਾ ਕੁਝ ਇਹਨਾਂ ਦੇ ਕੋਲੋਂ ਬਰਾਮਦ ਹੋਇਆ, ਕਈ ਦਸਤਾਵੇਜ਼ ਬਰਾਮਦ ਹੋਏ ਹੈ, ਬਹੁਤ ਕੁਝ ਇਹਨਾਂ ਦੇ ਕੋਲੋਂ। ਮੈਨੂੰ ਲੱਗਦਾ ਕਿ ਜੇ ਹੋਰ ਪੁੱਛਗਿੱਛ ਕੀਤੀ ਜਾਣੀ ਬਾਕੀ ਸੀਗੀ, ਪਰ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਰਿਮਾਂਡ ਨਹੀਂ, ਕਿਉਂ?
ਵੇਖੋ bhupinder singh sajjan ਜੀ, ਜਿਹੜਾ ਵਾ ਨਾ ਹਰ ਇੱਕ ਇਨਵੈਸਟੀਗੇਟ ਏਜੰਸੀ ਜਿਹੜੀ ਆ, ਉਹਦਾ ਇਨਵੈਸਟੀਗੇਟ ਕਰਨ ਦਾ ਤਰੀਕਾ ਅਲੱਗ-ਅਲੱਗ ਆ।
ਜੀ।
ਜਿਸ ਤਰ੍ਹਾਂ ਤੁਸੀਂ ਜ਼ਿਆਦਾ ਕੇਸਾਂ ਦੇ ਵਿੱਚ ਪੰਜਾਬ ਪੁਲਿਸ ਵੇਖਿਆ ਕਿ ਪੰਜਾਬ ਪੁਲਿਸ ਨੇ ਅੰਨ੍ਹੇਵਾਹ ਰਿਮਾਂਡ ਲੈਣਾ ਹੁੰਦਾ ਬੰਦੇ ਦਾ ਕੋਈ ਕਸੂਰ ਹੋਏ ਜਾਂ ਨਾ ਹੋਏ, ਇਹਨਾਂ ਨੇ ਰਿਮਾਂਡ ਲੈਣਾ।
ਜੀ,
ਫਿਰ ਉਸ ਤੋਂ ਬਾਅਦ ਉਹ ਜਿਹੜੇ ਲੋਕ ਬਾਅਦ ਦੇ ਵਿੱਚ ਜ਼ਿਆਦਾ ਕੇਸਾਂ ਦੇ ਵਿੱਚੋਂ ਬਰੀ ਹੋ ਜਾਂਦੇ ਆ, ਉਹਨਾਂ ਨੂੰ ਲੋੜ ਤੋਂ ਵੱਧ ਜਿਹੜੀ ਆ ਕਸਟਡੀ ਘਟਾ ਦਿੱਤੀ ਜਾਂਦੀ ਆ। ਪਰ ਜਿਹੜਾ cbi ਦਾ ਕੰਮ ਕਰਨ ਦਾ ਸਟਾਈਲ ਆ, ਉਹ ਵੱਖਰੇ ਤਰੀਕੇ ਦਾ ਵਾ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਵੇਂ ਮੈਂ CBI ਦੇ ਕੇਸਾਂ ਦੇ ਵਿੱਚ ਜਿਹੜੇ ਫੇਕ ਐਨਕਾਊਂਟਰ ਵਾਲੇ ਸੀ ਉਹਨਾਂ ਦੀ ਪੈਰਵਾਈ ਕਰ ਰਿਹਾ, ਤੇ ਮੈਂ ਉਹਦੇ ਵਿੱਚ ਇਹਨਾਂ ਵੇਖਿਆ ਕਿ ਜਿਹੜੀ ਇਹਨਾਂ ਨੇ ਉਹਨਾਂ ਕੇਸਾਂ ਦੇ ਵਿੱਚ ਵੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਸੀ, ਉਹ ਉਹਨਾਂ ਬੰਦਿਆਂ ਦੇ ਉੱਤੇ FIR registered ਕਰਕੇ ਤੇ ਪੂਰੇ ਜਿਹੜਾ ਐਵੀਡੈਂਸ ਸੀ ਉਹਨਾਂ ਦਾ ਕਲੈਕਟ ਕਰ ਲਿਆ ਸੀ, ਪਰ ਉਹਨਾਂ ਦੀ ਜਿਹੜੀ ਕਸਟਡੀ ਆ ਇੱਕ ਦਿਨ ਦੀ ਨਹੀਂ ਸੀ ਲਈ CBI ਨੇ।
ਅੱਛਾ ਅੱਛਾ ਜੀ, ਹਾਂ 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 ਜੀ।
ਉਹਨਾਂ ਬੰਦਿਆਂ ਦੀ ਇੱਕ ਦਿਨ ਦੀ ਵੀ ਕਸਟਡੀ ਨਹੀਂ ਸੀ ਲਈ, ਤੇ ਉਹਨਾਂ ਦੀਆਂ ਬਾਰੇ ਬਾਰ ਜ਼ਮਾਨਤਾਂ ਜਿਹੜੀਆਂ 302 ਦੇ ਕੇਸਾਂ ਦੇ ਵਿੱਚ ਵੀ ਹੋ ਗਈਆਂ ਸੀ, ਤੇ ਜਿਹੜੇ ਅੱਜ 32 32 34 34 ਸਾਲਾਂ ਦੇ ਬਾਅਦ ਜਦੋਂ ਉਹਨਾਂ ਨੂੰ ਉਹਨਾਂ ਕੇਸਾਂ ਦੇ ਵਿੱਚ ਸਜ਼ਾਵਾਂ ਹੋਈਆਂ ਨੇ ਤੇ ਹੁਣ ਉਹਨਾਂ ਨੂੰ ਜਿਹੜਾ ਵਾ ਉਹ ਜੇਲ੍ਹ ਦੇ ਵਿੱਚ ਜਾਣਾ ਪਿਆ, ਤੇ ਜਿਹੜਾ CBI ਨੇ ਉਹਨਾਂ ਨੂੰ ਕਸਟਡੀ ਦੇ ਵਿੱਚ ਲਿਆ। ਇਹ CBI ਦਾ ਇੱਕ ਸਟਾਈਲ ਆ ਕਿ ਇਹਨੇ ਜਦੋਂ ਵੀ FIR registered ਕਰਨੀ, ਇਹਨਾਂ ਨੇ ਜੋ ਕੱਢਣਾ ਵਾ ਉਹ ਰਾਤ ਦੇ ਵਿੱਚੋਂ ਦੀ ਤਕਰੀਬਨ ਸਾਰਾ ਕੱਢ ਲਿਆ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਡਾਕੂਮੈਂਟਰੀ ਐਵੀਡੈਂਸ ਆ ਉਹ ਸਾਰਾ ਚਲਾਨ ਦੇ ਵਿੱਚ ਦੇਣਗੇ। ਉਸ ਤੋਂ ਬਾਅਦ ਜੇ ਇਹਨਾਂ ਨੂੰ ਦੁਬਾਰਾ ਉਹਦਾ ਰਿਮਾਂਡ ਲੈਣ ਦੀ ਲੋੜ ਪੈਂਦੀ ਆ ਤੇ ਦੁਬਾਰਾ CBI remand ਲੈ ਵੀ ਸਕਦੀ ਆ।
ਅੱਛਾ।
ਇਹ ਇਸ ਲਈ ਜਿਹੜੇ ਇਹ ਮਤਲਬ ਸ਼ੰਕੇ ਆ ਸਾਡੇ ਵੀ ਇਹਦੇ ਵਿੱਚ ਕੋਈ ਇੱਟੀ ਸਿੱਟੀ ਹੋ ਗਈ ਹੋਊਗੀ ਜਾਂ ਕਿਸੇ ਦੇ ਨਾਲ ਕੋਈ ਤਾਰ ਜੁੜ ਗਈ ਹੋਊਗੀ, ਮੈਂ ਇਸ ਗੱਲ ਦੇ ਨਾਲ ਤੇ ਸਹਿਮਤ ਨਹੀਂ ਹੈਗਾ ਕਿ ਕੱਲ ਹੀ ਅਜੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੋਏ ਤੇ ਅੱਜ ਹੀ ਜਿਹੜੀ ਆ ਉਹ ਕੋਈ ਤਾਰ ਦੂਜੇ ਪਾਸੇ ਜੁੜ ਜੇ, ਇਵੇਂ ਦੀ ਗੱਲ ਨਹੀਂ ਹੁੰਦੀ, ਕਿਉਂਕਿ CBI ਦਾ ਜਿਹੜਾ ਸਟਾਈਲ ਆ ਉਹ ਇਵੇਂ ਦਾ ਹੀ ਆ ਕਿ ਇਹਨੇ ਪਹਿਲੋਂ ਜਿਹੜੀ ਆ ਰਿਮਾਂਡ ਦੌਰਾਨ ਕਸਟਡੀ ਬਹੁਤ ਘੱਟ CBI ਲੈਂਦੀ ਆ।
ਅੱਛਾ।
ਬਹੁਤ ਘੱਟ ਕੇਸਾਂ ਦੇ ਵਿੱਚ ਜਿਹੜਾ ਲੰਮੇ ਸਮੇਂ ਤੱਕ ਹੋ ਸਕਦਾ ਵਾ ਇਹਨਾਂ ਨੇ ਰਿਮਾਂਡ ਲਿਆ ਹੋਏ, ਜਿਸ ਤਰ੍ਹਾਂ ਭਾਈ ਜਗਤਾਰ ਸਿੰਘ ਹਵਾਰੇ ਤੇ ਤਾਰੇ ਹੋਣਾ ਦਾ ਜਿਹੜਾ ਉਹਨਾਂ ਕੇਸਾਂ ਦੇ ਵਿੱਚ ਤੇ ਇਹਨਾਂ ਨੇ ਰਿਮਾਂਡ ਮਤਲਬ ਲਿਆ ਹੋ ਸਕਦਾ, ਪਰ ਜਿਹੜੇ ਐਵੇਂ ਦੇ ਕੇਸ ਆਮਦਨੀ ਤੋਂ ਵੱਧ ਜਾਇਦਾਦ ਬਣਾਉਣ ਦੇ ਜਾਂ rishvat ਦੇ, ਇਹਨਾਂ ਕੇਸਾਂ ਦੇ ਵਿੱਚ ਜਿਹੜਾ CBI ਨੂੰ ਜ਼ਿਆਦਾ ਰਿਮਾਂਡ ਲੈਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹਨੇ ਜਿਹੜਾ ਬਾਅਦ ਦੇ ਵਿੱਚ ਚਲਾਨ ਦੇ ਵਿੱਚ ਸਾਰਾ ਕੁਝ ਜਿਹੜਾ ਆਪਣਾ ਐਵੀਡੈਂਸ ਦੇਣਾ ਹੁੰਦਾ ਤੇ ਉਹਦੇ ਮੁਤਾਬਕ ਉਹਨੇ ਕੇਸ ਨੂੰ ਅੱਗੇ ਵਧਾਉਣਾ ਹੁੰਦਾ।
rishvat. ਅੱਛਾ, ਮੈਂ ਤੁਹਾਡੇ ਕੋਲ ਇੱਕ ਹੋਰ ਗੱਲ ਜਾਣਨੀ ਚਾਹੁੰਦਾ ਵੀ ਕਾਨੂੰਨੀ ਨੁਕਤੇ ਦੇ ਹਿਸਾਬ ਦੇ ਨਾਲ ਵੀ ਕੀ CBI ਜੇਲ੍ਹ ਦੇ ਵਿੱਚ ਜਾ ਕੇ ਵੀ ਪੁੱਛਗਿੱਛ ਕਰ ਸਕਦੀ ਹੈ? ਮੈਂ ਨਾ ਕਿਤੇ ਪੜ੍ਹਿਆ ਸੀ, ਕਹਿੰਦੇ ਵੀ ਜ਼ਰੂਰੀ ਨਹੀਂ ਹੈਗਾ ਵੀ ਰਿਮਾਂਡ ਦੇ ਉੱਪਰ ਲੈ ਕੇ ਤੇ ਬਾਹਰ ਹੀ ਇੱਥੇ ਪੁੱਛਗਿੱਛ ਹੋਣੀ ਹੈ, ਵੀ ਜੇ ਜੇਲ੍ਹ ਭੇਜ ਦਿੱਤਾ ਹੈਗਾ ਤੇ ਉੱਥੇ ਵੀ ਪੁੱਛਗਿੱਛ ਹੋ ਸਕਦੀ ਹੈ।
ਨਹੀਂ, ਵੇਖੋ, ਇਹੋ ਜਿਹੇ ਕੇਸਾਂ ਦੇ ਵਿੱਚ ਉਵੇਂ cbi ਨਹੀਂ jail, ਕਾਨੂੰਨੀ ਤੌਰ ਦੇ ਉੱਤੇ ਤੇ ਕਿਸੇ ਵੀ ਕੇਸ ਦੇ ਵਿੱਚ ਤੁਸੀਂ ਦੁਬਾਰਾ ਜਾ ਕੇ jail ਦੇ ਵਿੱਚ ਪੁੱਛਗਿੱਛ ਨਹੀਂ ਕਰ ਸਕਦੇ। ਪਰ ਜਿਵੇਂ ਖਾੜਕੂਵਾਦ ਦੇ ਨਾਲ ਸੰਬੰਧਿਤ ਕੇਸ ਸੀ ਤੇ ਜਿਨ੍ਹਾਂ ਨੂੰ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਨਾਲ ਜੋੜ ਦਿੰਦੇ ਨੇ, ਉਹਨਾਂ ਕੇਸਾਂ ਦੇ ਵਿੱਚ ਅਨਅਫੀਸ਼ੀਅਲ ਤੌਰ ਦੇ ਉੱਤੇ ਜਿਹੜਾ ਵਾ ਵੱਖ-ਵੱਖ ਏਜੰਸੀਆਂ jail ਦੇ ਵਿੱਚ ਵੀ ਜਾ ਕੇ ਜਿਹੜੀ ਆ ਉਹ ਪੁੱਛਗਿੱਛ ਕਰਦੀਆਂ, ਪਰ ਉਹ ਕਾਨੂੰਨ ਮੁਤਾਬਕ ਨਹੀਂ ਹੁੰਦਾ। ਉਹ ਉਹਦਾ ਕੋਈ ਵੀ ਮਤਲਬ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਰਿਮਾਂਡ ਲੈ ਕੇ ਤੇ ਜਾਂ ਉਵੇਂ ਉਹ ਉੱਥੇ ਜਾ ਕੇ ਨਹੀਂ ਪੁੱਛਗਿੱਛ ਕਰਦੀਆਂ।
ਅੱਛਾ। ਹਾਂ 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 ਹਾਂ।
ਜੇ ਇਹਨਾਂ ਨੇ ਇਹ ਭੁੱਲਰ ਦੀ ਦੁਬਾਰਾ ਕੋਈ ਪੁੱਛਗਿੱਛ ਕਰਨੀ ਹੋਈ ਤੇ ਇਸੇ ਕੇਸ ਦੇ ਵਿੱਚ ਦੁਬਾਰਾ ਵੀ ਜਿਹੜਾ ਵਾ ਉਹ ਰਿਮਾਂਡ ਲੈ ਕੇ ਤੇ ਇਹਦੇ ਤੋਂ ਪੁੱਛਗਿੱਛ ਕਰ ਸਕਦੇ। ਇਹੋ ਜਿਹੇ ਕੇਸਾਂ ਦੇ ਵਿੱਚ jail 'ਚ ਜਾਣ ਦੀ cbi ਨੂੰ ਲੋੜ ਨਹੀਂ, ਨਾ ਹੀ ਐਵੇਂ cbi ਜਾਂਦੀ ਆ।
ਹੂੰ ਹੂੰ ਹੂੰ। ਅੱਛਾ, ਮੈਂ ਤੁਹਾਡੇ ਕੋਲ ਇੱਕ ਹੋਰ ਗੱਲ ਜਾਣਨੀ ਚਾਹੁੰਦਾ, ਕੁਝ ਗੱਲਾਂ ਨਾ, ਕਿਉਂਕਿ ਤੁਸੀਂ ਇਕੱਲੇ ਵਕੀਲ ਨਹੀਂ, ਮੈਂ ਤੁਹਾਨੂੰ ਸਮਝਦਾ, ਤੁਸੀਂ ਵੈਸੇ ਵੀ ਤੁਸੀਂ ਬੜਾ ਵਿਚਰਦੇ ਰਹਿੰਦੇ ਹੈਗੇ ਹੋ, ਤੁਹਾਡਾ ਸਾਰਾ ਪਰਿਵਾਰ ਸਾਰੀ ਸਿੱਖ ਕੌਮ ਤੇ ਜਾਣਦੀ ਹੈ ਨਾ ਜੀ, ਸਾਰੇ ਜਾਣਦੇ ਹੈਗੇ ਆ, ਔਰ ਮੈਨੂੰ ਲੱਗਦਾ ਕਿ ਸਾਰੇ ਜਿਹੜੇ ਆਫੀਸਰਸ ਹੈਗੇ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ, ਉਹ ਤੁਹਾਨੂੰ ਸਾਰੇ ਜਾਣਦੇ ਆ। ਜਿਵੇਂ ਉਹਨਾਂ ਦੇ ਕੋਲੋਂ ਜੋ ਜੋ ਕੁਝ ਵੀ ਬਰਾਮਦ ਹੋਇਆ, ਆਪਾਂ ਵੇਖਿਆ ਕਿ ਉਹਨਾਂ ਦੇ ਕੋਲੋਂ ਬ੍ਰਾਂਡਡ ਘੜੀਆਂ, ਉਹਨਾਂ ਦੇ ਕੋਲੋਂ 7-7 ਜਾਂ 8-8 ਕਰੋੜ ਰੁਪਈਆ ਬਰਾਮਦ ਹੁੰਦਾ, ਗੱਡੀਆਂ। ਹੁਣ ਹਾਲਾਂਕਿ ਇਹਨਾਂ ਦੇ ਚਲੋ ਪਿਤਾ ਜੀ ਵੀ ਮੇਰਾ ਖਿਆਲ ਆ ਵੀ ਮਹਿਲ ਸਿੰਘ ਸ਼ਾਇਦ ਨਾਮ ਸੀਗਾ ਉਹਨਾਂ ਦਾ, ਹਨਾ ਜੀ, ਸਾਬਕਾ DGP Punjab ਰਹਿ ਚੁੱਕੇ ਆ।
ਹਾਂਜੀ ਹਾਂਜੀ, ਮਹਿਲ ਸਿੰਘ ਭੁੱਲਰ, ਹਾਂਜੀ।
ਸੋ ਉਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਕਿ ਕਾਫੀ ਚਲੋ ਘਰ ਦੇ ਵਿੱਚ ਚਹਿਲ ਪਹਿਲ ਹੁੰਦੀ ਹੈ, ਪਰ ਉਹਦੇ ਬਾਵਜੂਦ ਵੀ ਬਹੁਤ ਕੁਝ ਮੈਨੂੰ ਲੱਗਦਾ ਕਿ ਇਦਾਂ ਦਾ ਹੈਗਾ ਸੀਗਾ ਜਿਹੜਾ ਕਿ ਖੰਗਾਲਣ ਦੀ ਜ਼ਰੂਰਤ ਸੀਗੀ। ਉਹ ਜਿਹੜਾ ਵਪਾਰੀ ਆ ਨਾ ਜੀ, ਉਸ ਵਪਾਰੀ ਨੇ ਵੀ ਜਿਹਨੇ cbi ਦੇ ਕੋਲ ਸ਼ਿਕਾਇਤ ਕੀਤੀ ਸੀਗੀ, ਤੋਂ ਉਹਨੇ ਵੀ ਬਹੁਤ ਚੀਜ਼ਾਂ ਬੋਲੀਆਂ ਨੇ ਆਣ ਕੇ, ਉਹ ਵੀ ਆਪਾਂ ਚਲੋ ਅੱਗੇ ਆ ਕੇ ਕਰਦੇ ਹਾਂ ਗੱਲ। ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਕਿ cbi ਨੇ ਪੰਜਾਬ ਦੀ ਪੁਲਿਸ ਨੂੰ ਕੱਲ੍ਹ ਵਾਲੇ ਐਕਸ਼ਨ ਦੇ ਵਿੱਚ ਨਾਲ ਕਿਉਂ ਨਾ ਲਿਆ ਹੋਊਗਾ?
ਦੇਖੋ, ਇੱਕ ਤੇ ਇਹ ਜਿਹੜਾ ਮਾਮਲਾ ਚੰਡੀਗੜ੍ਹ ਦੇ ਵਿੱਚ ਆ, ਉੱਥੇ ਪੰਜਾਬ ਪੁਲਿਸ ਦੀ ਲੋੜ ਨਹੀਂ ਆ।
ਅੱਛਾ ਜੀ।
ਤੇ ਦੂਜਾ, ਜਿਹੜੇ ਕੇਸ ਦੀ ਵੀ cbi ਨੇ ਇਨਵੈਸਟੀਗੇਸ਼ਨ ਕਰਨੀ ਹੁੰਦੀ ਆ, ਉਹਦੇ ਚ ਉਹਨੂੰ ਪੰਜਾਬ ਪੁਲਿਸ ਨੂੰ ਨਾਲ ਲੈਣ ਦੀ ਲੋੜ ਨਹੀਂ ਆ।
ਜੀ।
ਜੇ ਤੇ ਕੋਈ ਪੰਜਾਬ ਦੇ ਵਿੱਚ ਉਹਨਾਂ ਨੇ ਇਹਨੂੰ ਅਰੈਸਟ ਕਰਨਾ ਹੁੰਦਾ, ਕੀਤਾ ਤੇ ਇਹਨਾਂ ਦੀ ਚੰਡੀਗੜ੍ਹ ਦੀ ਰਿਹਾਇਸ਼ ਤੋਂ ਨਾ, ਚੰਡੀਗੜ੍ਹ ਦੀ ਪੁਲਿਸ ਉਹਨਾਂ ਨੇ ਨਾਲ ਲਈ ਆ।
ਹੂੰ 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 ਜੀ।
ਤੇ ਇਹ ਇਸ ਲਈ ਪੰਜਾਬ ਪੁਲਿਸ ਦੀ ਉਹਦੇ ਵਿੱਚ ਕੋਈ ਤੁਕ ਨਹੀਂ ਗੀ ਬਣਦੀ। ਤੇ ਦੂਸਰਾ, ਜਿਹੜੀ ਮੰਨ ਲਓ ਵੀ ਇਹਦੀ ਗੱਲ ਆ ਰਹੀ ਆ ਵੀ ਇੰਨੇ ਕਰੋੜ ਰੁਪਈਆ ਜਿਹੜਾ ਵਾ cbi ਨੇ ਬਰਾਮਦ ਕੀਤਾ, ਬ੍ਰਾਂਡਡ ਘੜੀਆਂ ਬਰਾਮਦ ਕੀਤੀ, ਤੇ ਜਿਹੜਾ 1.5 ਕਿਲੋ ਦੇ ਕਰੀਬ ਸੋਨੇ ਦੀ ਗੱਲ ਆ ਰਹੀ ਆ
ਹੂੰ ਜੀ,
ਸਾਡੀ PHRO ਵੱਲੋਂ ਤੇ ਪਿਛਲੇ 2-3 ਸਾਲਾਂ ਤੋਂ ਹੀ ਇਹ ਸਾਰਾ ਜਿਹੜਾ ਵਾ ਇਹਦਾ ਕੱਚਾ ਚਿੱਠਾ ਪਹਿਲੋਂ ਹੀ ਖੋਲਿਆ ਜਾ ਰਿਹਾ ਕਿ ਇਹ ਜਿਹੜਾ ਇੱਕ ਡਰੱਗ ਕੇਸ ਮਜੀਠੀਏ ਵਾਲਾ ਸੀ ਤੇ ਜਿਹੜੀ ਉਹਦੀ ਸਿੱਟ ਬਣੀ ਸੀ ਉਹਦਾ ਇਹ ਹੈੱਡ ਰਿਹਾ 1 ਸਾਲ ਤੋਂ ਉੱਪਰ ਤੱਕ।
ਜੀ ਜੀ ਹਾਂਜੀ।
ਤੇ ਉਹਦੇ ਵਿੱਚ ਉਸ ਸਮੇਂ ਦੌਰਾਨ, ਠੀਕ ਹੈ ਜੀ, ਤੇ PHRO ਦੇ ਸੌਰੀ ਰਾਜਵਿੰਦਰ ਸਿੰਘ ਬੈਂਸ ਸੀਨੀਅਰ ਐਡਵੋਕੇਟ, ਉਹ ਵੀ ਕਹਿ ਚੁੱਕੇ ਨੇ ਕਿ ਡਰੱਗ ਕੇਸ ਦੇ ਵਿੱਚ ਸਿੱਟ ਦੇ ਹੈੱਡ ਨੇ 2 ਕਰੋੜ ਰੁਪਈਆ ਲੈ ਲਿਆ। ਸਰਬਜੀਤ ਸਿੰਘ ਵੇਰਕਾ ਕਹਿ ਚੁੱਕੇ ਨੇ ਕਿ 2 ਕਰੋੜ ਲੈ ਲਿਆ PHRO ਦੇ ਠੀਕ ਆ।
ਜੀ।
ਤੇ ਇਹ ਜਿਹੜਾ ਕੇਸ ਆ ਇਹ ਸਿਰਫ ਕੱਲਾ ਇਹਨੂੰ rishvat ਦਾ ਕੇਸ, cruption ਦਾ ਕੇਸ ਨਹੀਂ ਗਿਣਿਆ ਜਾ ਸਕਦਾ ਕਿ ਜਿਹੜਾ ਡਰੱਗ ਸਮਗਲਰ ਸੀ ਉਹਨਾਂ ਦੇ ਨਾਲ ਮਿਲੀ ਭੁਗਤ
ਕਰਕੇ
ਦੀ ਜਿਹੜੀ ਇਨਵੈਸਟੀਗੇਸ਼ਨ ਨੂੰ ਅੱਗੇ ਨਹੀਂ ਤੋਰਿਆ ਗਿਆ ਕਿ ਉਹਨਾਂ ਦੇ ਵਿੱਚੋਂ ਹੀ ਜਿਹੜਾ ਵਾ ਵੱਡੇ ਪੱਧਰ ਦੇ ਉੱਤੇ ਪੈਸਾ ਇਕੱਠਾ ਕੀਤਾ ਗਿਆ।
ਮਤਲਬ ਉਹਨਾਂ ਦੇ ਕੇਸਾਂ ਨੂੰ ਵੀ ਪ੍ਰਭਾਵਿਤ ਕੀਤਾ ਗਿਆ ਹੋਊਗਾ ਕਿ ਤੁਹਾਡੇ ਕੇਸ ਹੌਲੇ ਕਰ ਦਿਆਂਗੇ, ਇਦਾਂ ਹੀ ਹੈ ਨਾ ਜੀ? ਜਿੱਦਾਂ
ਦੱਸਿਆ ਜੀ 1 ਸਾਲ ਤੋਂ ਵੱਧ ਉਹ ਸਿੱਟ ਦੇ ਹੈੱਡ ਰਹੇ ਨੇ ਗੁਰਚਰਨ ਸਿੰਘ ਭੁੱਲਰ 1 ਸਾਲ ਤੋਂ ਵੱਧ ਜਿਹੜੀ ਸਿੱਟ ਮਜੀਠੀਆ ਦੇ ਖਿਲਾਫ ਬਣੀ ਸੀ ਉਹਦੇ ਹੈੱਡ ਰਹੇ ਨੇ ਤੇ ਉਹਦੇ ਵਿੱਚ ਉਸ ਸਮੇਂ ਦੌਰਾਨ ਕੋਈ ਕਾਰਵਾਈ ਨਹੀਂ ਹੋਈ ਤੇ ਵੱਖ-ਵੱਖ ਸੰਸਥਾਵਾਂ ਵੱਲੋਂ ਤੇ ਖਾਸ ਕਰਕੇ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਵੱਲੋਂ ਤੇ ਜਿਹੜਾ ਵਾ ਇਹਦਾ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਜ਼ਿਆਦਾ ਰੌਲਾ ਪੈਂਦਾ ਰਿਹਾ ਵਾ ਵੀ ਇਹ ਬੰਦੇ ਕੁਛ ਕਰ ਨਹੀਂ ਰਹੇ।
ਜੀ
ਤੇ ਉਹਨਾਂ ਤਾਰਾਂ ਨੂੰ ਤੁਸੀਂ ਇਹ ਵੇਖੋ ਕਿ ਉਹ ਜਿਹੜੀ cruption ਕਰ ਲੈਣੀ ਜਾਂ ਪੈਸਾ ਲੈ ਲੈਣਾ ਉਹ ਤੇ ਲੋਕਾਂ ਦੀਆਂ ਅੱਖਾਂ ਤੋਂ ਓਹਲੇ ਹੁੰਦਾ।
ਜੀ
ਤੇ ਜਿਹੜੀ ਅੱਜ ਅਦਾਲਤ ਦੇ ਵਿੱਚ ਸਾਰਾ ਕਾਨੂੰਨ ਦੀਆਂ ਅੱਖਾਂ ਦੇ ਸਾਹਮਣੇ ਵੀ ਜੋ ਵਰਤਾਰਾ ਵਾਪਰਿਆ ਵਾ, ਤੁਸੀਂ ਉਹਨੂੰ ਇਹ ਵੇਖੋ ਕਿ ਜਿਹੜੇ ਬੰਦੇ ਮਜੀਠੀਏ ਦੇ ਐਡਵੋਕੇਟ ਦੇ ਤੌਰ ਦੇ ਉੱਤੇ ਪੇਸ਼ ਹੁੰਦੇ ਰਹੇ ਆ,
ਜੀ ਹਾਂਜੀ,
ਉਹਦੇ ਡਰੱਗ ਕੇਸ ਦੇ ਵਿੱਚ ਮਜੀਠੀਏ ਵੱਲੋਂ ਪੇਸ਼ ਹੁੰਦੇ ਰਹੇ ਆ ਤੇ ਉਸ ਟਾਈਮ ਇਹ ਸਿੱਟ ਦਾ ਹੈੱਡ ਸੀ, ਇਹਦੇ ਖਿਲਾਫ ਹੁੰਦੇ ਰਹੇ ਆ।
ਹਾਂ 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 ਹਾਂਜੀ ਹਾਂਜੀ।
ਤੇ ਅੱਜ ਉਹੀ ਐਡਵੋਕੇਟ ਜਿਹੜੇ ਆ ਉਹ ਭੁੱਲਰ ਦੇ ਵੱਲੋਂ ਪੇਸ਼ ਹੋ ਰਹੇ ਆ।
ਹਾਂ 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 ਜੀ,
ਠੀਕ ਹੈ ਜੀ। ਇਹ ਸਾਰੀਆਂ ਜਿਹੜੀਆਂ ਤਾਰਾਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਉਹ ਡਰੱਗ ਕੇਸ ਦੇ ਨਾਲ ਜੁੜਦੀਆਂ ਨੇ। ਨਾਲ rishvat ਤੇ ਚਲੋ ਉਹ ਜਿਹੜਾ ਕੋਈ ਸਕ੍ਰੈਪ ਦਾ ਕੰਮ ਕਰਦਾ ਸੀ, ਉਹਦੇ ਤੋਂ ਵੱਡੇ ਪੱਧਰ ਤੇ rishvat ਲੈ ਮੰਗਣ ਦੀ ਕੋਸ਼ਿਸ਼ ਕੀਤੀ ਤੇ ਉਹ ਬੰਦਾ ਕੋਈ
ਜੀ। ਹੂੰ ਹੂੰ ਜ਼ਰੂਰਤ
ਜੁਰਤ ਵਿਖਾਈ ਕਿ ਮੈਂ ਐਡੇ ਵੱਡੇ ਅਫਸਰ ਦੇ ਨਾਲ ਪੰਗਾ ਲੈ ਲਾਂ ਤੇ cbi ਤੱਕ ਪਹੁੰਚ ਕਰਕੇ ਉਹਨੇ ਇਹ ਜਿਹੜਾ ਇਹਦਾ ਟਰੈਪ ਲਵਾ ਦਿੱਤਾ।
ਜੀ।
ਪਰ ਜਿਹੜਾ ਪੰਜਾਬ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਇਹ ਸਾਰਾ ਡਰੱਗ ਵਾਲਾ ਚੱਕਰ ਚੱਲਦਾ ਆ ਰਿਹਾ ਤੇ ਉਹਦੇ ਨਾਲ ਜਿਹੜੀਆਂ ਤਾਰਾਂ ਜੁੜਦੀਆਂ ਰਹੀਆਂ ਜਾਂ ਇਹ ਸਿੱਟ ਜੋ ਵੀ ਉਹਦੇ ਵਿੱਚ ਕੰਮ ਕਰਦੀ ਰਹੀ ਆ, ਉਹਦੇ ਵਿੱਚ ਵੀ ਇਹ ਜਿਹੜਾ ਪੈਸਾ ਬਰਾਮਦ ਹੋਇਆ ਇਹ ਡਰੱਗ ਵਾਲੇ ਕੇਸ ਦੇ ਵਿੱਚੋਂ ਆਇਆ ਹੀ, ਜਿਹੜਾ PHR ਉਹਦੇ ਮੁਤਾਬਕ ਆ ਉਹ ਹੋਇਆ ਵਾ।
ਹੂੰ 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 ਹੂੰ। ਅੱਛਾ ਵਕੀਲ ਸਾਹਿਬ, ਮੈਂ ਤੁਹਾਡੇ ਕੋਲ, ਦੇਖੋ ਆਪਾਂ ਦੇਖਦੇ ਹਾਂ ਇੱਥੇ ਸੜਕਾਂ ਦੇ ਉੱਪਰ ਬੋਰਡ ਵੀ ਲੱਗੇ ਹੁੰਦੇ ਆ, ਵੱਡੇ ਵੱਡੇ ਹੋਰਡਿੰਗ, ਬਈ ਯੁੱਧ ਨਸ਼ਿਆਂ ਵਿਰੁੱਧ, ਐਨ ਪੂਰੀ ਬਾਂਹ ਕੱਢੀ ਹੁੰਦੀ ਆ ਵੀ ਨਸ਼ਿਆਂ ਦੇ ਵਿਰੁੱਧ ਪੂਰਾ ਯੁੱਧ ਚੱਲਣ ਡਿਆ ਆ ਪੰਜਾਬ ਦੇ ਵਿੱਚ। ਔਰ ਪਰ ਜਿਹੜੇ ਉਸ ਯੁੱਧ ਦੇ ਜਰਨੈਲ ਆ, ਉਹ ਤੇ ਰਿਸ਼ਵਤਾਂ ਲੈ ਰਹੇ ਆ, ਅੱਜ ਸਾਹਮਣੇ ਆ ਰਿਹਾ ਸਾਰਾ ਕੁਝ। ਔਰ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਆਏ ਦਿਨ ਫਿਰ ਨੌਜਵਾਨ ਚਿੱਟੇ ਦੇ ਨਾਲ ਮਰ ਰਹੇ ਆ। ਇਹਦਾ ਮਤਲਬ ਇਹ ਬਣਦਾ ਹੈਗਾ ਕਿ ਚਿੱਟੇ ਦੀ ਚੇਨ ਤੋੜੀ ਨਹੀਂ ਇਹਨਾਂ ਜਰਨੈਲਾਂ ਨੇ, ਔਰ ਜੇ ਨਹੀਂ ਤੋੜੀ, ਇਹਦਾ ਮਤਲਬ ਜੇ ਅੱਜ ਜ਼ਾਹਰ ਹੋ ਗਿਆ rishvat ਲੈਂਦੇ, ਹੋ ਸਕਦਾ ਜਿਹੜੇ ਉਹ ਚੇਨ ਨੂੰ ਟੁੱਟਣ ਨਹੀਂ ਦੇਣਾ ਚਾਹੁੰਦੇ, ਜਿਹੜੇ ਉਹ ਡਰੱਗ ਦੇ ਵਪਾਰੀ ਹੈ, ਹੋਵੇ ਨਾ ਤਾਂ ਉੱਥੋਂ ਵੀ ਸੇਵਾ ਪਾਣੀ ਚੱਲੀ ਜਾਣ ਡਿਆ ਹੋਵੇ, ਹੋ ਸਕਦਾ।
ਵੇਖੋ, ਮੈਂ ਤੇ ਤੁਹਾਨੂੰ ਇਹ ਪਹਿਲਾਂ ਹੀ ਗੱਲ ਕਲੀਅਰ ਕਰ ਦਿੱਤੀ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਇਹ ਸਿਰਫ ਜਿਹੜੇ ਹੋਰਡਿੰਗ ਲੱਗੇ ਸੜਕਾਂ ਦੇ ਉੱਤੇ ਉਹਨਾਂ ਦੇ ਵਿੱਚ ਜਾਂ ਬੈਨਰਾਂ ਦੇ ਜਾਂ ਮੀਡੀਆ ਦੇ ਵਿੱਚ ਤੇ ਯੁੱਧ ਨਸ਼ਿਆਂ ਵਿਰੁੱਧ ਹੋ ਸਕਦਾ। ਆਮ ਜ਼ਮੀਨੀ ਪੱਧਰ ਦੇ ਉੱਤੇ ਤੁਸੀਂ ਪਿਛਲੇ ਸਮੇਂ ਨਾਲੋਂ ਵੀ 100 ਗੁਣਾ ਵੱਧ ਜਿਹੜਾ ਵਾ ਉਹ ਨਸ਼ਾ ਹਰ ਜਗ੍ਹਾ ਦੇ ਉੱਤੇ ਵਿਕ ਰਿਹਾ ਤੇ ਕੋਈ ਵੀ ਇਹੋ ਜਿਹਾ ਇਲਾਕਾ ਨਹੀਂ ਜਿੱਥੇ ਤੁਹਾਨੂੰ ਹਰ ਤਰ੍ਹਾਂ ਦਾ ਨਸ਼ਾ ਜਿਹੜਾ ਵਾ ਨਹੀਂ ਮਿਲ ਸਕਦਾ।
ਹੂੰ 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 ਜੀ ਜੀ।
ਇਹ ਸਿਰਫ ਸਰਕਾਰ ਨੇ ਆਪਣਾ ਪ੍ਰਚਾਰ ਕਰਨ ਲਈ ਤੇ ਜਿਹੜੇ ਇਹਦੇ ਫੰਡ ਨੇ ਉਹਨਾਂ ਨੂੰ
ਹੂੰ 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 ਹੂੰ
ਹਜਮ ਕਰਨ ਲਈ ਇਹੋ ਜਿਹੇ ਜਿਹੜੇ ਪ੍ਰੋਪਗੈਂਡੇ ਆ ਉਹ ਅਪਣਾਉਣੇ ਹੁੰਦੇ ਆ। ਤੇ ਇਹ ਜਿਹੜੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚੋਂ ਇਹੋ ਜਿਹਾ ਜਿਹੜਾ ਨਸ਼ਿਆਂ ਦਾ ਕੋਹੜ ਤੇ ਜਾਂ ਹੋਰ ਤਰੀਕਿਆਂ ਦਾ ਜਿਹੜਾ ਕ੍ਰਾਈਮ ਆ ਉਹ ਖਤਮ ਹੋਏ, ਕਿਉਂਕਿ ਜੇ ਇਹੋ ਜਿਹਾ ਕ੍ਰਾਈਮ ਖਤਮ ਹੋ ਜਾਏ ਤੇ ਜਿਹੜੀਆਂ ਇਹ ਏਜੰਸੀਆਂ ਨੇ ਇਹਨਾਂ ਦਾ ਜਿਹੜਾ ਸੀਕ੍ਰੇਟ ਫੰਡ ਬੰਦ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਇਵੇਂ ਦੇ ਲੋਕ ਨੇ ਜਿਨ੍ਹਾਂ ਨੇ ਡਰੱਗ ਸਮਗਲਰਾਂ ਤੋਂ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਉਹ ਪੈਸਾ ਇਕੱਠਾ ਕਰਨਾ ਹੁੰਦਾ, ਇਹਨਾਂ ਦੀ ਸਾਰੀ ਉਹ ਇਨਕਮ ਜਿਹੜੀ ਆ ਬੰਦ ਹੋ ਜਾਂਦੀ ਹੈ।
ਹਾਂ ਹਾਂ ਹੂੰ ਹੂੰ ਜੀ।
ਇਸ ਲਈ ਜਿਹੜੀ ਇਹ ਕੁੱਤੀ ਆ ਉਹ ਚੋਰ ਦੇ ਨਾਲ ਰਲੀ ਹੋਈ ਆ ਤੇ ਜਿਹੜਾ ਬਿੱਲੀ ਨੂੰ ਉਹ ਦੁੱਧ ਦੀ ਰਾਖੀ ਬਹਾਲਿਆ ਜਿਹੜਾ ਵਾ ਉਹ ਜਿਹੜਾ ਅਖਾਣ ਆ ਉਹ ਹੁੰਦਾ ਵਾ, ਕਿਉਂਕਿ ਇਹ ਬੰਦੇ ਜਿਹੜੇ ਆ ਕਦੀ ਨਹੀਂ ਇਹ ਚਾਹੁੰਦੇ ਕਿ ਜਿਹੜਾ ਨਸ਼ਾ ਵਾ ਉਹ ਖਤਮ ਹੋ ਜੇ ਜਾਂ ਪੰਜਾਬ ਦੇ ਵਿੱਚੋਂ ਗੈਂਗਸਟਰ ਜਿਹੜੀਆਂ ਘਟਨਾਵਾਂ ਨੇ ਉਹ ਖਤਮ ਹੋ ਜਾਣ, ਤੇ ਇਹਨਾਂ ਦਾ ਤੇ ਉਹ ਸਾਰਾ ਬਿਜ਼ਨਸ ਬੰਦ ਹੋ ਜਾਂਦਾ।
ਹੂੰ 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 ਕਿ ਨਸ਼ਿਆਂ ਤੋਂ ਮੁਕਤ ਹੋ ਜਾ। ਹਾਂ ਹਾਂ। ਹੂੰ ਹੂੰ ਹੂੰ
ਕੱਲੀਆਂ ਤਨਖਾਹਾਂ ਦੇ ਸਿਰ ਦੇ ਉੱਤੇ ਇਹਨਾਂ ਦੀਆਂ ਲੋੜਾਂ ਜਿਹੜੀਆਂ, ਜਿੰਨੀਆਂ ਲੋੜਾਂ ਇਹਨਾਂ ਲੋਕਾਂ ਨੇ ਵਧਾਈਆਂ ਨੇ, ਉਹ ਪੂਰੀਆਂ ਨਹੀਂ ਹੋ ਸਕਦੀਆਂ।
ਹੂੰ ਹੂੰ ਹੂੰ
ਜਿਸ ਤਰ੍ਹਾਂ ਅੱਜ ਮੈਂ ਇਹਦਾ ਪੜ੍ਹਿਆ ਵੀ ਹੈਗਾ ਕਿ 2.25 ਲੱਖ ਦੇ ਕਰੀਬ ਇਹਦੀ ਮੰਥਲੀ ਜਿਹੜੀ ਹੈ ਸੈਲਰੀ ਹੈਗੀ ਸੀ, ਤੇ ਪਰ ਇੰਨੇ ਵੱਡੇ ਪੱਧਰ ਤੇ ਪੈਸਾ ਹੋਣ ਦੇ ਬਾਵਜੂਦ ਵੀ ਵੱਡੀ cruption ਦੇ ਕੇਸ ਦੇ ਵਿੱਚ ਜਿਹੜਾ ਇਹ
ਜੀ। ਹਾਂ, ਸੈਲਰੀ ਹੈਗੀ। ਹੂੰ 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 ਹੂੰ। ਹਾਂ ਹਾਂ ਹਾਂ। ਬਸ ਜੀ, ਵਾਕਈ ਵਾਕਈ ਮੈਨੂੰ ਲੱਗਦਾ ਕਿ ਜਿੱਦਾਂ ਨਾ ਇੱਕ ਉਹ ਕਈ ਵਾਰੀ ਨਾ ਘਰਾਂ 'ਚ ਆਪਾਂ ਕਹਿ ਦਈਦਾ ਆ ਭਈ ਮਾਂ ਮੇਰਾ ਢਿੱਡ ਤੇ ਭਰ ਗਿਆ ਆ ਉੱਦਾਂ, ਪਰ ਆਹ ਜਿਹੜੀ ਆਹ ਚੀਜ਼ ਬਣਾਈ ਹੋਈ ਹੈ ਨਾ, ਥੋੜ੍ਹੀ ਜਿਹੀ ਹੋਰ ਦੇ ਦੇ, ਢਿੱਡ ਭਰ ਗਿਆ, ਉਹਦਾ ਨੀਤ ਜਿਹੀ ਨਹੀਂ ਭਰੀ ਹੈਗੀ ਨਾ ਜੀ।
ਹਾਂ, ਮਨ ਨਹੀਂ ਭਰਦਾ।
ਮਨ ਜਿਹਾ ਨਹੀਂ ਭਰਦਾ। ਹਾਂਜੀ। ਅੱਛਾ, ਇੱਕ ਮੈਂ ਹੋਰ ਚੀਜ਼ ਦੇਖਦਾ ਹੈਗਾ ਕਿ ਜਿਹੜੇ ਨਾ ਸਾਡੇ ਪੰਜਾਬ ਦੇ ਲੀਡਰ ਹੈਗੇ ਆ, ਪੰਜਾਬ ਦੀ ਸਰਕਾਰ ਵਾ, ਉਹ ਫਟਾਫਟ ਬਿਆਨ ਆ ਜਾਂਦੇ ਹੁੰਦੇ, ਦੇਖੋ ਜੀ ਆਪਾਂ ਫਲਾਣੇ ਨੂੰ ਟੰਗ ਦਿੱਤਾ ਆ, ਦੇਖੋ ਜੀ ਇਹ ਕਰਤਾ, ਉਹ ਕਰ ਦਿੱਤਾ। ਹੁਣ ਜਿਹੜਾ ਕੰਮ ਜਿਹਨੂੰ ਨੱਥ ਇਹਨਾਂ ਨੇ ਆਪ ਨਹੀਂ ਪਾਈ ਜਾਂ ਨਹੀਂ ਪਾਉਣਾ ਚਾਹੁੰਦੇ ਸੀਗੇ, ਕੇਂਦਰ ਦੀ ਏਜੰਸੀ CBI ਨੇ ਪਾਤੀ ਹੈ, ਇਹਨਾਂ ਦੀ ਚੁੱਪੀ ਕੀ ਦਰਸਾਉਂਦੀ ਹੈ ਫਿਰ ਭਲਾ?
ਹਰ ਇੱਕ, ਮੈਂ ਤੁਹਾਨੂੰ ਪਹਿਲੋਂ ਕਲੀਅਰ ਕਰ ਚੁੱਕਾ ਕਿ ਹਰ ਇੱਕ ਸਰਕਾਰ ਦੇ ਜਿਹੜੇ ਮੰਤਰੀ ਸੰਤਰੀ ਜਾਂ ਦੂਜੇ ਨੇ, ਉਹਨਾਂ ਨੇ ਆਪਣੇ ਕਮਾਊ ਪੁੱਤ ਰੱਖੇ ਨੇ ਤੇ ਉਹਨਾਂ ਨੂੰ ਵੀ ਤਾਂ ਜਿਹੜਾ ਵਾ ਇਹ ਹੁਣ ਮੰਨ ਲਓ ਜਿਹੜਾ DIG Bhullar ਆ, ਇਹ ਇਕੱਲੇ ਤੌਰ ਤੇ ਇੰਨਾ ਪੈਸਾ ਇਕੱਠਾ ਕਰਕੇ ਤੇ ਆਪਣੇ ਕੋਲ ਹੀ ਤੇ ਰੱਖੀ ਨਹੀਂ ਜਾ ਰਿਹਾ, ਇਹਦਾ ਹਿੱਸਾ ਵੱਖ-ਵੱਖ ਪਾਸਿਆਂ ਨੂੰ ਜਾਂਦਾ ਹੋਊਗਾ ਤੇ ਹਰ ਇੱਕ ਜਿਹੜਾ ਸਰਕਾਰੀ ਇੰਟੈਲੀਜੈਂਸ ਮਹਿਕਮਾ ਵਾ ਉਹਦੇ ਇਹ ਨੌਲੇਜ ਦੇ ਵਿੱਚ ਹੁੰਦਾ ਵਾ, ਪਰ ਜਿਹੜੀ ਸਰਕਾਰ ਦੇ ਪੁਰਜੇ ਹੁੰਦੇ ਨੇ ਉਹ ਸਰਕਾਰਾਂ ਇਹਨਾਂ ਨੂੰ ਨਹੀਂ ਛੇੜਦੀਆਂ, ਕਿਉਂਕਿ ਹੁਣ ਸੈਂਟਰ ਦੇ ਵਿੱਚ BJP ਸਰਕਾਰ ਆ ਤੇ ਇੱਥੇ ਆਮ ਆਦਮੀ ਦੀ ਸਰਕਾਰ ਆ, ਉਹ ਥੋੜਾ ਇੱਕ ਦੂਜੇ ਨੂੰ ਮਾੜਾ ਮੋਟਾ ਜਿਹੜਾ ਸੇਕ ਲਾਉਣ ਦੇ ਲਈ ਵੀ ਇਹੋ ਜਿਹੇ ਜਿਹੜੇ ਛੋਟੇ-ਮੋਟੇ ਕੰਮ ਨੇ ਉਹ ਕਰ ਲੈਂਦੇ ਨੇ, ਕਿਉਂਕਿ ਜਿਹੜੀਆਂ ਵੱਡੀਆਂ ਏਜੰਸੀਆਂ ਨੇ ਉਹ ਆਪਣੇ ਪੱਧਰ ਦੇ ਉੱਤੇ ਵੀ ਕਈ ਵਾਰੀ ਇਹੋ ਜਿਹੇ ਕੰਮ ਉਹਨਾਂ ਕੋਲ ਮਤਲਬ ਨਿਕਲ ਆਉਂਦੇ ਨੇ ਤੇ ਉਹ ਕਰ ਦਿੰਦੀਆਂ ਨੇ।
ਹੂੰ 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 ਜੀ। ਹੂੰ
ਜਿਹਦਾ ਕਿ ਹੁਣ ਮੰਨ ਲਓ ਇਹ ਭੁੱਲਰ ਫੜਿਆ ਗਿਆ ਤੇ ਇਹਦਾ ਸਾਰਾ ਜਿਹੜਾ ਬੈਨੀਫਿਟ ਆ ਉਹ ਸੈਂਟਰ ਸਰਕਾਰ ਨੂੰ ਜਾਣ ਡਿਆ ਵੀ ਸੈਂਟਰ ਦੇ ਮਹਿਕਮੇ ਨੇ ਇਹਨੂੰ ਫੜ ਲਿਆ।
ਹਾਂਜੀ।
ਤੇ ਪੰਜਾਬ ਦੀਆਂ ਜਿਹੜੀਆਂ ਏਜੰਸੀਆਂ ਸੀ ਉਹ ਕਿਉਂ ਸੁੱਤੀਆਂ ਰਹਿ ਗਈਆਂ? ਕਿਉਂਕਿ ਅਗਾਂਹ ਇਲੈਕਸ਼ਨ ਆਉਣ ਵਾਲੀ ਆ, ਸਾਰੇ ਇਲੈਕਸ਼ਨ ਬੈਨੀਫਿਟ ਸਰਕਾਰਾਂ ਨੇ ਵੇਖਣੇ ਹੁੰਦੇ ਆ, ਇੱਕ ਦੂਜੀਆਂ ਪਾਰਟੀਆਂ ਨੂੰ ਨੀਵਾਂ ਦਿਖਾਉਣਾ ਹੁੰਦਾ ਤੇ ਉਹਨਾਂ ਦੇ ਵੋਟ ਬੈਂਕ ਦੇ ਉੱਤੇ ਕਬਜ਼ਾ ਕਰਨ ਦੇ ਲਈ ਵੀ ਇਹੋ ਜਿਹੇ ਜਿਹੜੇ ਚੱਕਰ ਚੱਲਦੇ ਰਹਿੰਦੇ ਆ।
ਹੂੰ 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 ਹਾਂ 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 ਜੀ, ਵਾਕਈ ਮੈਨੂੰ ਲੱਗਦਾ ਕਿ ਪੰਜਾਬ ਦੇ ਗਵਰਨਰ ਸਾਹਿਬ ਦਾ ਵੀ ਅੱਜ ਬਿਆਨ ਇਦਾਂ ਦਾ ਹੀ ਆਇਆ ਹੈਗਾ। ਮੁਸਕਰਾ ਰਹੇ ਆ ਉਹ, ਮੁਸਕੜੀਆਂ ਵਿੱਚ ਹੱਸ ਰਹੇ ਆ, ਕਹਿੰਦੇ ਕਿ ਸਾਡੇ ਇੱਥੇ ਆ ਸਾਰਾ ਕੁਝ ਹੋ ਹੀ ਗਿਆ, ਕਹਿੰਦੇ ਪਤਾ ਹੀ ਨਹੀਂ ਲੱਗਾ, ਕਹਿੰਦੇ ਇੱਕ ਦਿਨ ਦੇ ਵਿੱਚ ਤਾਂ ਕਹਿੰਦੇ 8 ਕਰੋੜ ਰੁਪਈਆ ਇਕੱਠਾ ਕਰ ਨਹੀਂ ਲਿਆ ਹੋਊਗਾ, ਲੰਬੇ ਸਮੇਂ ਤੋਂ ਕਹਿੰਦੇ ਚੱਲਦਾ ਪਿਆ ਹੋਊਗਾ। ਮਤਲਬ ਉਹ ਵੀ ਇਦਾਂ ਦੀ ਗੱਲਬਾਤ ਕਰ ਰਹੇ ਸੀਗੇ ਕਿ ਆਪਣੇ ਇੱਥੇ ਘਰ ਦੇ ਵਿੱਚ ਆਪਣਿਆਂ ਨੇ ਨੱਥ ਪਾਈ ਨਾ, ਪਰ ਅਗਲੇ ਉੱਪਰੋਂ ਆ ਕੇ ਪਾ ਗਏ। ਜਿਹੜਾ ਉਹ ਵਪਾਰੀ ਆ ਨਾ ਜੀ, ਮੈਂ ਕੱਲ ਸੁਣ ਰਿਹਾ ਸੀਗਾ ਉਸ ਵਪਾਰੀ ਦੀ ਗੱਲਬਾਤ। ਉਹ ਵਪਾਰੀ ਨੂੰ ਪੱਤਰਕਾਰ ਨੇ ਸਵਾਲ ਕੀਤਾ, ਕਹਿੰਦਾ ਵੀ ਤੁਸੀਂ CBI ਦੇ ਕੋਲ ਕਿਉਂ ਗਏ ਆ, ਤੁਸੀਂ ਪੰਜਾਬ ਦੇ ਕਿਸੇ ਮੰਤਰੀ ਦੇ ਕੋਲ, ਤੁਸੀਂ ਪੰਜਾਬ ਦੀ ਕਿਸੇ ਸਰਕਾਰ ਦੇ ਕੋਲ ਕਿਉਂ ਨਹੀਂ ਗਏ? ਪੰਜਾਬ ਦੇ ਵਿੱਚ ਇਸ ਵੇਲੇ ਸਰਕਾਰ ਵਾ, ਉਹ ਕਹਿੰਦੇ ਭ੍ਰਿਸ਼ਟਾਚਾਰ ਮੁਕਤ, ਉਹ ਕਹਿੰਦੇ ਕਿ ਆਪਾਂ ਆਹ ਕਰਾਂਗੇ, ਬਦਲਾਵ ਲੈ ਕੇ ਆਵਾਂਗੇ, ਵੀ ਤੁਸੀਂ ਇਹਨਾਂ ਦੇ ਕੋਲ ਵੀ ਜਾ ਸਕਦੇ ਸੀਗੇ। ਪਰ ਉਹ ਕਹਿੰਦਾ ਕਿ ਮੈਂ CBI ਦੇ ਕੋਲ ਇਸ ਕਰਕੇ ਗਿਆ, ਕਹਿੰਦਾ ਮੈਨੂੰ ਪਤਾ ਇਹ ਤਾਂ ਥੱਲਿਓਂ ਲੈ ਕੇ ਉੱਪਰ ਤੱਕ, ਜਿੱਦਾਂ ਤੁਸੀਂ ਵਕੀਲ ਸਾਹਿਬ ਕਹਿ ਕੇ ਹਟੇ ਹੋ ਨਾ ਵੀ ਥੱਲਿਓਂ ਲੈ ਕੇ ਉੱਪਰ ਤੱਕ ਐਨ ਪੂਰਾ ਇੱਕ ਦੂਜੇ ਦਾ ਸੇਵਾ ਪਾਣੀ ਕੀਤਾ ਜਾਂਦਾ, ਇਸ ਕਰਕੇ ਕਹਿੰਦਾ ਮੈਂ CBI ਦੇ ਕੋਲ ਆਇਆ, ਉੱਥੇ ਕਹਿੰਦਾ ਮੇਰੀ ਸੁਣਵਾਈ ਨਹੀਂ ਸੀ ਹੋਣੀ, ਉਲਟਾ ਕਹਿੰਦਾ ਮੈਨੂੰ ਹੋਰ ਕਿਸੇ ਨਾ ਕਿਸੇ ਕੇਸਾਂ ਦੇ ਵਿੱਚ ਟੰਗ ਦਿੱਤਾ ਜਾ ਸਕਦਾ ਸੀਗਾ। ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਵੀ ਜਿਹੜਾ ਸੇਵਾ ਪਾਣੀ ਜਿੱਦਾਂ ਤੁਸੀਂ ਜ਼ਿਕਰ ਕਰਕੇ ਹਟੇ ਹੋ ਵੀ ਥੱਲਿਓਂ ਲੈ ਕੇ ਉੱਪਰ ਤੱਕ ਜਾਂਦਾ, ਇਸ ਕਰਕੇ ਉਹ ਚੁੱਪ ਬੈਠੇ ਅੱਜ ਇੱਧਰ ਵਾਲੇ ਪੰਜਾਬ ਵਾਲੇ। ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਸੇਵਾ ਪਾਣੀ ਪਹਿਲਿਆਂ ਟਾਈਮਾਂ ਵਿੱਚ ਵੀ ਜਾਂ ਅੱਜ ਵੀ ਇਹ ਜਿਹੜੇ ਉੱਪਰ ਵਾਲੇ ਹੈਗੇ ਆ ਜਾਂ ਉੱਪਰਲੀਆਂ ਏਜੰਸੀਆਂ ਜਾਂ ਉੱਪਰਲੇ ਆਗੂ ਪੰਜਾਬੋਂ ਬਾਹਰ ਵਾਲੇ ਸੈਂਟਰ ਵਾਲੇ, ਉਹਨਾਂ ਤੱਕ ਨਾ ਪੁੱਜਦਾ ਕਰਦੇ ਹੋਣਗੇ?
ਵੇਖੋ, ਜਿਹੜੀ ਬਿਊਰੋਕ੍ਰੇਸੀ ਆ ਇਹਦੇ ਮੁਤਾਬਕ ਹੀ ਸਾਰੀ ਜਿਹੜੀ ਸਟੇਟ ਦੀ ਪੋਲਿਟਿਕਸ ਚੱਲ ਰਹੀ ਆ।
ਜੀ।
ਤੇ ਜਿਵੇਂ ਹੁਣ ਉਸ ਵਪਾਰੀ ਨੇ CBI ਦੇ ਨਾਲ ਪਹੁੰਚ ਕਰਕੇ ਇਸ ਬੰਦੇ ਨੂੰ ਟਰੈਪ ਲਗਾ ਕੇ ਫੜਾਇਆ ਵਾ, ਜੇ ਕਿਸੇ ਇਸ ਤਰ੍ਹਾਂ ਦੇ ਪਰਸਨਲ ਕੇਸਾਂ ਦੇ ਵਿੱਚ ਜੇ ਕੋਈ ਬੰਦਾ ਜਾ ਕੇ ਕੰਪਲੇਂਟ ਕਰਦਾ ਵਾ ਤੇ ਉਹ ਏਜੰਸੀਆਂ ਦੀ ਵੀ ਜਿਹੜੀ ਆ ਮਜਬੂਰੀ ਬਣ ਜਾਂਦੀ ਆ ਕਿ ਉਹਨਾਂ ਨੂੰ ਇਹੋ ਜਿਹਾ ਸਟੈਪ ਜਿਹੜਾ ਵਾ ਉਹ ਚੁੱਕਣਾ ਪੈਂਦਾ ਵਾ, ਉਹਨਾਂ ਨੂੰ ਉਹ ਨਾ ਨਹੀਂ ਕਰ ਸਕਦੇ।
ਹਾਂਜੀ। ਹੂੰ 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 ਹੂੰ
ਦੂਸਰੀ ਗੱਲ ਹੈ ਕਿ ਜਿਹੜੀਆਂ ਪੰਜਾਬ ਦੀਆਂ ਏਜੰਸੀਆਂ ਸੀ, ਜੇ ਉਹਦੇ ਤੱਕ ਉਹ ਬੰਦਾ ਪਹੁੰਚ ਕਰਦਾ ਤੇ ਇਹਦੇ ਤੱਕ ਪਹੁੰਚਣ ਤੋਂ ਪਹਿਲੋਂ ਤੇ ਉਸ ਬੰਦੇ ਦੇ ਉੱਤੇ ਕਈ ਤਰ੍ਹਾਂ ਦੇ ਹੋਰ ਪਰਚੇ ਤੇ ਪ੍ਰੈਸ਼ਰ ਪੈ ਜਾਣਾ ਸੀ।
ਹੂੰ ਹੂੰ ਹੂੰ
ਜਿਵੇਂ ਕਿ ਮੈਂ ਅੱਜ ਉਹਦੀ ਵੀ ਇੱਕ ਵੀਡੀਓ ਵੇਖੀ ਸੀ ਜਿਹਦੇ ਵਿੱਚ ਉਹ ਕਹਿੰਦਾ ਕਿ ਇਹ ਬੰਦਾ ਕਹਿੰਦਾ ਸੀ ਵੀ ਤੈਨੂੰ ਕੁੱਟੂੰਗਾ ਵੀ ਤੇ ਪੈਸੇ ਵੀ ਲਊਂਗਾ ਤੇ ਤੇਰੇ ਤੇ ਪਰਚਾ ਵੀ ਪਾਊਂਗਾ।
ਹਾਂ ਹਾਂ ਜੀ।
ਤੇ ਇਸ ਕਰਕੇ ਉਹਨੇ ਜਿਹੜਾ ਵਾ ਜਿਹੜੇ ਪਾਸੇ ਨੂੰ ਉਹਦਾ ਪੈਂਤੜਾ ਵਰਤਿਆ ਗਿਆ, ਹੋ ਸਕਦਾ ਉਹਦਾ ਸੈਂਟਰ ਦੀ ਬੀਜੇਪੀ ਸਰਕਾਰ ਦੇ ਨਾਲ ਵੀ ਕੋਈ ਮਤਲਬ ਕਿ ਮੰਤਰੀ ਸੰਤਰੀ ਨਾਲ ਗੰਢ ਤੁੱਪ ਹੋ ਸਕਦੀ ਹੈ, ਜਿਹੜਾ ਕਿ ਉਹ ਐਡਾ ਵੱਡਾ ਸਟੈਪ ਚੁੱਕਣ ਦੇ ਵਿੱਚ ਜਿਹੜਾ ਕਾਮਯਾਬ ਹੋ ਗਿਆ ਤੇ ਐਡੀ ਵੱਡੀ ਜਿਹੜੀ
ਹੂੰ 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 ਜੀ।
ਮਤਲਬ ਕਰਪਟ ਮੱਛੀ ਆ ਉਹਨੂੰ ਫੜਾਉਣ ਦੇ ਵਿੱਚ ਉਹ ਕਾਮਯਾਬ ਹੋਇਆ। ਤੇ ਗਾਂਹ ਵੀ ਉਹ ਸਟੈਂਡ ਕਿੰਨਾ ਚਿਰ ਰਹਿੰਦਾ ਵਾ, ਕਿਉਂਕਿ ਮੈਂ ਤੇ CBI ਦੇ ਕੇਸਾਂ ਦੇ ਵਿੱਚ ਵੇਖਿਆ, ਕਿਉਂਕਿ ਪਹਿਲੋਂ ਤੇ ਇਹਦਾ ਪ੍ਰੋਸੈਸ ਹੀ ਬਹੁਤ ਲੰਮਾ ਚੱਲਣਾ, ਤੇ ਜਿਹੜਾ ਇਹ ਕੇਸ CBI ਦੇ ਜਿਹੜੇ ਆ ਕਾਫੀ ਲੰਮਾ ਟਾਈਮ ਚੱਲਦੇ ਆ।
ਹੂੰ ਹੂੰ ਵੱਡੀ ਗੱਲ ਇਹ ਆ ਜੀ। ਅੱਛਾ ਅੱਛਾ
ਉਸ ਤੋਂ ਬਾਅਦ ਜਿਹੜੇ ਜ਼ਿਆਦਾਤਰ ਵਿਟਨੈਸ ਹੁੰਦੇ ਆ ਤੇ ਉਹ ਉੱਥੇ ਜਾ ਕੇ ਉਹਨਾਂ ਦੇ ਬਿਆਨ ਕੁਝ ਹੋਰ ਹੁੰਦੇ ਆ।
ਜੀ।
ਮੈਂ ਸਾਰੇ ਫੇਕ ਐਨਕਾਊਂਟਰਾਂ ਵਾਲੇ ਕੇਸਾਂ ਦੇ ਵਿੱਚ ਵੀ ਵੇਖਿਆ ਕਿ ਜਿਹੜੇ ਮੰਨ ਲਓ ਪਰਿਵਾਰ ਵੀ ਹੋ ਸਕਦਾ ਸਟੈਂਡ ਰਹੇ ਹੋਣ, ਕੁਝ ਪਰਿਵਾਰ ਵੀ ਇਹੋ ਜਿਹੇ ਵੀ ਜਿਹੜੇ CBI court ਦੇ ਵਿੱਚ ਜਾ ਕੇ ਜਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਕੋਈ ਲਾਲਚ ਦਿੱਤੇ ਗਏ, ਡਰਾਇਆ ਧਮਕਾਇਆ, ਕਈ ਤਰੀਕੇ ਹੋ ਸਕਦੇ ਆ।
ਹੂੰ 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 ਥਿੜਕ ਗਏ ਜੀ, ਥਿੜਕ ਗਏ। ਹਾਂ।
ਪਰ ਜਿਹੜੇ ਜ਼ਿਆਦਾਤਰ ਵਿਟਨੈਸ ਸੀ ਉੱਥੇ ਜਾ ਕੇ ਬਹੁਤ ਘੱਟ ਟਿਕਦੇ ਆ।
ਹੂੰ ਹੂੰ
ਪਰ CBI ਦੀ ਇਹ ਇੱਕ ਸਿਫਤ ਹੈਗੀ ਆ ਕਿ ਜਿਹੜਾ ਵੀ ਉਹ ਕੇਸ ਰਜਿਸਟਰ ਕਰਦੀ ਆ ਉਹਦੇ ਵਿੱਚ ਉਹ ਡਾਕੂਮੈਂਟਰੀ ਐਵੀਡੈਂਸ ਜਿਹੜਾ ਵਾ ਉਹ ਬਹੁਤ ਜ਼ਿਆਦਾ ਕਲੈਕਟ ਕਰ ਲੈਂਦੀ ਆ। ਉਹਦੇ ਚੋਂ ਬੰਦੇ ਦੇ ਬਚਣ ਦੇ ਜਿਹੜੇ ਸਜ਼ਾ ਤੋਂ ਬਚਣ ਦੇ ਜਿਹੜੇ ਚਾਂਸ ਆ ਉਹ ਬਹੁਤ ਘੱਟ ਹੁੰਦੇ ਆ।
ਜੀ। ਵਕੀਲ ਸਾਹਿਬ, ਜਾਂਦੇ ਜਾਂਦੇ ਦੋ ਚਾਰ ਲਾਈਨਾਂ ਦੇ ਵਿੱਚ, ਜਿੱਦਾਂ ਨਾ ਆਪਾਂ ਇੱਥੇ ਪੰਜਾਬ ਦੇ ਵਿੱਚ ਬਹਿ ਕੇ ਅਕਸਰ ਇਹ ਗੱਲ ਕਹਿੰਦੇ ਆ ਕਿ ਸਾਡੇ ਪੰਜਾਬ ਦੇ ਹਾਲਾਤ ਬਦ ਨਾਲੋਂ ਬੱਤਰ ਹੁੰਦੇ ਜਾ ਰਹੇ ਆ। ਆਪਾਂ ਇੱਥੇ ਬਹਿ ਕੇ ਇਹ ਗੱਲ ਕਰਦੇ ਆ ਕਿ ਸੈਂਟਰਲਾਈਜ਼ ਕੀਤਾ ਜਾ ਰਿਹਾ, ਸੂਬਿਆਂ ਦੇ ਕੋਲੋਂ ਉਹਨਾਂ ਦੇ ਅਧਿਕਾਰ ਖੋਹੇ ਜਾ ਰਹੇ ਆ, ਸੂਬੇ ਦੀਆਂ ਸਰਕਾਰਾਂ ਦੇ ਕੋਲੋਂ ਖੋਹਿਆ ਜਾ ਰਿਹਾ ਸਾਰਾ ਕੁਝ ਕਿ ਤੁਸੀਂ ਭਾਈ ਆਪਦੀ ਮਰਜ਼ੀ ਨਾਲ ਫੈਸਲੇ ਨਹੀਂ ਕਰੋਗੇ, ਕੇਂਦਰ ਆਪਣੇ ਹੱਥਾਂ ਦੇ ਵਿੱਚ ਸਾਰਾ ਕੁਝ ਲੈਂਦੀ ਜਾ ਰਹੀ ਹੈ। ਔਰ ਆਪਾਂ ਨਾਲ ਇਹ ਵੀ ਗੱਲ ਕਹਿੰਦੇ ਆ ਕਿ ਪੰਜਾਬ ਦੀਆਂ ਵੱਡੀਆਂ ਸੀਟਾਂ, ਵੱਡੇ ਵੱਡੇ ਜਿਹੜੇ ਅਹੁਦੇ ਹੈਗੇ ਆ, ਉਹਨਾਂ ਦੇ ਉੱਪਰ ਪੰਜਾਬੋਂ ਬਾਹਰਲੇ ਅਫਸਰ ਲਿਆਣ ਕੇ ਬਹਾਏ ਜਾ ਰਹੇ ਆ। ਤੇ ਵਕੀਲ ਸਾਹਿਬ, ਆਪਾਂ ਵੇਖਦੇ ਹਾਂ ਕਿ ਸਿਰ ਦੇ ਉੱਪਰ ਪੱਗ ਹੈ, ਬੜਾ ਸਾਬਤ ਸੂਰਤ ਹੈ, ਔਰ ਮੈਨੂੰ ਲੱਗਦਾ ਕਿ ਜੇ ਦਾੜਾ ਪ੍ਰਕਾਸ਼ ਕੀਤਾ ਹੋਵੇ, ਸਿਰ ਦੇ ਉੱਪਰ ਕੇਸਰੀ ਪੱਗ ਬੰਨੀ ਹੋਵੇ, ਤਾਂ ਮੈਂ ਕਹਿੰਦਾ ਵੀ ਚਿਹਰੇ ਦੀ ਰੰਗਤ ਜਿਹੜੀ ਹੈ ਭੁੱਲਰ ਸਾਹਿਬ ਦੀ, ਆਸ਼ਾ ਸ਼ਿਕਾਰ ਉੱਠੇ ਬੰਦਾ। ਪਰ ਹੁਣ ਕੇਂਦਰ ਦੀ ਏਜੰਸੀ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਔਰ ਮੈਨੂੰ ਲੱਗਦਾ ਕਿ ਅਸੀਂ ਤਾਂ ਚਿੰਤਾ ਕਰਦੇ ਹੈਗੇ ਆ, ਪਰ ਜਿਹੜੇ ਇਹ ਵੀ ਤਾਂ ਪੰਜਾਬ ਦੇ ਵਸਿੰਦੇ ਆ ਨਾ ਜੀ, ਇਹ ਵੀ ਤਾਂ ਸਿੱਖ ਸਰਦਾਰ ਹੀ ਆ, ਇਹਨਾਂ ਨੂੰ ਇਸ ਗੱਲ ਦੀ ਜਮਾਂ ਹੀ ਫਿਕਰ ਨਹੀਂ ਹੋਊਗੀ? ਕੁਛ ਨਾ ਕੁਛ ਜ਼ਰੂਰ ਕਹਿ ਕੇ ਜਾਇਓ। ਇਹਨਾਂ ਨੂੰ ਨਹੀਂ ਹੈਗਾ ਵੀ ਅਗਲੇ ਆਣ ਕੇ ਜੇ ਭਾਜਪਾ ਦੇ ਨਾਲ ਵੀ ਉਹਨਾਂ ਨੇ ਕੋਈ ਗੰਢ ਧੁੱਪ ਕਰਕੇ ਉਸ ਬੰਦੇ ਨੇ ਕੇਂਦਰ ਦੀ ਏਜੰਸੀ ਦੇ ਕੋਲੋਂ ਕਾਰਵਾਈ ਕਰਵਾਤੀ ਹੈ, ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗੀ ਵੀ ਸਾਡੇ ਆਪਣੇ ਲੋਕਾਂ ਵਿੱਚ ਸਾਡਾ ਆਧਾਰ ਘਟਦਾ ਜਾ ਰਿਹਾ, ਅਗਲੇ ਬਾਹਰੋਂ ਆਣ ਕੇ ਸਾਡੇ ਖਿਲਾਫ ਕਾਰਵਾਈਆਂ ਕਰ ਰਹੇ, ਸਾਡੀ ਜਗ੍ਹਾ ਤੇ ਕੱਲ੍ਹ ਨੂੰ ਕੋਈ ਗੈਰ ਪੰਜਾਬੀ ਆਣ ਕੇ ਬੈਠੂਗਾ, ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗੀ ਪੰਜਾਬ ਦੇ ਸੰਬੰਧ 'ਚ? ਕੁਝ ਨਾ ਕੁਝ ਜ਼ਰੂਰ ਕਹਿ ਜਾਓ ਜਾਂਦੇ ਜਾਂਦੇ।
ਵੇਖੋ, ਜਿਹੜੀ ਤੇ ਤੁਸੀਂ ਸਿੱਖੀ ਸਰੂਪ ਵਾਲੀ ਗੱਲ ਕੀਤੀ ਆ, ਜਿਹੜਾ ਤੇ ਬੰਦਾ ਪੂਰਾ ਸਿੱਖੀ ਦੇ ਵਿੱਚ ਪਰਪੱਕ ਹੋ ਕੇ ਤੇ ਉਹ ਹਿੰਦੁਸਤਾਨ ਦੇ ਸਿਸਟਮ ਦੇ ਵਿੱਚ ਨਹੀਂ ਚੱਲ ਸਕਦਾ।
ਜੀ, ਹੂੰ ਹੂੰ
ਜਿਹੜਾ ਮੇਰਾ ਕਾਨੂੰਨੀ ਤੌਰ ਤੋਂ ਆਪਣਾ ਜਿਹੜਾ ਸੁਝਾਅ ਆ ਵੀ ਜਿਹੜਾ ਬੰਦਾ ਸਿੱਖੀ ਦੇ ਵਿੱਚ ਪਰਪੱਕ ਹੋ ਕੇ ਜੇ ਉਹ ਗੁਰੂ ਨਾਨਕ ਪਾਤਸ਼ਾਹ ਦੇ ਦੱਸੇ ਪੂਰਨਿਆਂ ਦੇ ਉੱਤੇ ਉਹਨੇ ਚੱਲਣਾ ਤੇ ਉਹ ਇੰਡੀਆ ਦੇ ਸਿਸਟਮ ਦੇ ਵਿੱਚ ਫਿੱਟ ਨਹੀਂ ਰਹਿੰਦਾ।
ਤੁਹਾਡਾ ਤਜਰਬਾ ਜੋ। ਹੂੰ ਹੂੰ ਜੀ ਹੂੰ ਹੂੰ
ਜਿਵੇਂ ਕਿ ਮੰਨ ਲਓ ਤੁਸੀਂ ਇੱਕ ਮਸ਼ੀਨ ਦਾ ਪੁਰਜਾ, ਉਹ ਉਸੇ ਮਸ਼ੀਨ ਦੇ ਵਿੱਚ ਹੀ ਚੱਲਣਾ ਵਾ, ਜੇ ਉਹਨੂੰ ਕਿਸੇ ਦੂਜੀ ਮਸ਼ੀਨ ਦੇ ਵਿੱਚ ਪਾਓਗੇ ਤੇ ਉਹਦੀਆਂ ਜਿਹੜੀਆਂ ਗਰਾਰੀਆਂ ਵਾ ਉਹ ਟੁੱਟ ਭੱਜ ਜਾਣੀਆਂ।
ਜੀ ਹੂੰ ਜੀ
ਇਸੇ ਤਰ੍ਹਾਂ ਹੀ ਜਿਹੜੀ ਹਿੰਦੁਸਤਾਨ ਦੀ ਸਟੇਟ ਆ, ਇਹਦੇ ਵਿੱਚ ਉਹੀ ਪੁਰਜੇ ਚੱਲਣੇ ਆ ਜਿਹੜੇ ਉਹਨਾਂ ਦੇ ਮੁਤਾਬਕ ਚੱਲਣਗੇ ਤੇ ਉਹ ਉਹਨਾਂ ਨੂੰ ਫਿੱਟ ਹੋਣਗੇ, ਉਹੀ ਚੱਲਣੇ ਆ। ਭਾਵੇਂ ਉਹਨਾਂ ਦੇ ਉੱਤੇ ਤੁਸੀਂ ਸਿੱਖੀ ਸਰੂਪ ਲਾ ਲਓ ਜਾਂ ਉਹਨਾਂ ਨੂੰ ਤੁਸੀਂ ਕਿਰਪਾਨਾਂ ਉੱਪਰੋਂ ਦੀ ਪਵਾ ਲਓ, ਜੋ ਮਰਜ਼ੀ ਕਰ ਲਓ, ਪੱਗਾਂ ਬਣਾ ਲਓ, ਪਰ ਜਿਹੜਾ ਵੀ ਉਹਨਾਂ ਦੇ ਸਿਸਟਮ ਮੁਤਾਬਕ ਨਹੀਂ ਚੱਲੂਗਾ ਉਸ ਬੰਦੇ ਨੂੰ ਕਦੀ ਵੀ ਜਿਹੜਾ ਵਾ ਉਹ ਅੱਗੇ ਨਹੀਂ ਆਉਣ ਦਿੱਤਾ ਜਾਊਗਾ, ਜਿਹੜਾ ਕਿ ਪੂਰਾ ਪਰਪੱਕ ਸਿੱਖੀ ਦੇ ਵਿੱਚ ਹੋਊਗਾ।
ਹੂੰ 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 ਇਹਦਾ ਮਤਲਬ ਇਹ ਬਣਿਆ ਕਿ
ਇਹ ਸਟੇਟ ਦੀ ਪਾਲਿਸੀ ਦੇ ਮੁਤਾਬਕ ਹੀ ਹਰ ਇੱਕ ਨੂੰ ਚੱਲਣਾ ਪੈਣਾ।
ਹੂੰ ਹੂੰ
ਤੇ ਜਿਹੜੀਆਂ ਸਰਕਾਰਾਂ ਨੇ ਜਾਂ ਜਿਹੜੀਆਂ ਹੁਣ ਮੰਨ ਲਓ ਆਮ ਆਦਮੀ ਦੀ ਜਾਂ ਕਾਂਗਰਸ ਦੀ ਜਾਂ ਅਕਾਲੀ ਦਲ ਦੀ ਜਿਹੜੀਆਂ ਰਹੀਆਂ ਨੇ, ਉਹ ਵੀ ਸਾਰੀਆਂ ਸੈਂਟਰ ਦੇ ਪੁਰਜੇ ਹੀ ਤੇ ਉਹਨਾਂ ਮੁਤਾਬਕ ਹੀ ਇਹਨਾਂ ਨੂੰ ਚੱਲਣਾ ਪੈਣਾ।
ਹੂੰ ਹੂੰ
ਜਿੰਨਾ ਕੋ ਸਿੱਖਾਂ ਨੂੰ ਕਹਿੰਦੇ ਵੀ ਤੁਸੀਂ ਇੰਨੀ ਕੁ ਰਿਆਇਤ ਦੇਣੀ ਆ ਤੇ ਇੰਨਾ ਕੁ ਇਹਨਾਂ ਨੂੰ ਦੱਬਣਾ, ਉਸੇ ਮੁਤਾਬਕ ਜਿਹੜਾ ਮਰਜ਼ੀ ਮੁੱਖ ਮੰਤਰੀ ਆ ਜੇ, ਜਿਹੜਾ ਮਰਜ਼ੀ ਮੰਤਰੀ ਆ ਜੇ, ਉਹਨੂੰ ਉਹ ਕੰਮ ਕਰਨਾ ਹੀ ਪੈਣਾ।
ਹੂੰ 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 ਕਰਨਾ ਹੀ ਪੈਣਾ। ਮੈਨੂੰ ਲੱਗਦਾ ਕਿ ਇਹਦੇ ਮਾਇਨੇ ਫਿਰ ਇਹ ਬਣਦੇ ਆ ਕਿ ਪੰਜਾਬ ਜਿਹੜਾ ਕਦੇ ਆਜ਼ਾਦ ਹੁੰਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ, ਮੈਨੂੰ ਲੱਗਦਾ ਫਿਰ ਤੁਹਾਡੀ ਗੱਲ ਦੇ ਮਾਇਨੇ ਇਹੀ ਬਣਦੇ ਆ ਕਿ ਭਾਈ ਜਿੰਨਾ ਚਿਰ ਉਹ ਇੱਥੇ ਨਹੀਂ ਹੈਗਾ ਉਨਾ ਚਿਰ ਫਿਰ ਸਿੱਖ ਫਲਸਫੇ ਦੇ ਮੁਤਾਬਕ ਇੱਥੇ ਉੱਦਾਂ ਦੇ ਰਾਜ ਭਾਗ ਨਹੀਂ ਸਥਾਪਿਤ ਹੋ ਸਕਦੇ। ਇਹ ਤਾਂ ਫਿਰ ਐਂ ਹੀ ਚੱਲੂ। ਮੈਨੂੰ ਲੱਗਦਾ ਕਿ ਇਹੀ ਤੁਹਾਡਾ ਅਖੀਰ ਦੇ ਵਿੱਚ ਬਣਦਾ ਮਤਲਬ ਕਹਿਣ ਦਾ, ਹੈ ਨਾ ਜੀ, ਜੋ ਤੁਹਾਡਾ ਤਜਰਬਾ ਹੀ ਰਿਹਾ ਇਹ।
ਦੇਖੋ ਜੇ ਸਿੱਖ ਫਲਸਫੇ ਮੁਤਾਬਕ ਚੱਲਣਾ, ਸਿੱਖ ਦਾ ਤੇ ਇਹ ਫਰਜ਼ ਹੀ ਨਹੀਂ ਬਣਦਾ ਕਿ ਤੁਸੀਂ ਕਿਸੇ ਗਰੀਬ ਦਾ ਜਿਹੜਾ ਵਾ ਉਹ ਗਲਾ ਘੁੱਟ ਕੇ ਤੇ ਉਹਦੇ ਕੋਲ ਲੱਖਾਂ ਰੁਪਈਏ rishvat ਲਓ, ਤੇ ਜਿਹੜੇ ਲੋਕ ਨੇ ਉਹ ਦਿਹਾੜੀਆਂ ਕਰਕੇ ਸ਼ਾਮ ਨੂੰ ਉਹਨਾਂ ਨੂੰ ਵਿਚਾਰਿਆਂ ਨੂੰ ਰੋਟੀ ਨਸੀਬ ਨਹੀਂ ਹੁੰਦੀ, ਤੇ ਜਿਹੜੇ ਬੰਦੇ ਕਾਨੂੰਨ ਦੀ ਰਾਖੀ ਦੇ ਲਈ ਤੁਸੀਂ ਲਾਏ ਨੇ ਉਹਨਾਂ ਕੋਲ ਕਰੋੜਾਂ ਅਰਬਾਂ ਰੁਪਈਆਂ ਦੇ ਹਿਸਾਬ ਦੇ ਨਾਲ ਜਿਹੜੀ ਆ ਮਾਇਆ ਉਹਨਾਂ ਦੇ ਘਰਾਂ ਦੇ ਵਿੱਚੋਂ ਜਿਹੜੀ ਆ ਉਹ ਮਿਲੇ ਅਜੇ।
ਹੂੰ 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 ਜੀ ਹੂੰ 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 ਹੂੰ
ਇਹ ਤੇ ਸਿਰਫ ਜਿਹੜੀ ਉਹਦੀ ਰਿਹਾਇਸ਼ ਤੋਂ ਇੰਨਾ ਮਾਲ ਮਿਲਿਆ, ਬਾਕੀ ਜਿਹੜਾ ਉਹ ਲੋਕਾਂ ਦੀਆਂ ਅੱਖਾਂ ਤੋਂ ਉਹਲੇ ਜਾਂ CBI ਦੇ ਹੱਥ ਨਹੀਂ ਲੱਗਣਾ, ਉਹਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ ਨਾ।
ਹੂੰ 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 ਜੀ ਜੀ ਵਾਕਈ।
ਇਸ ਕਰਕੇ ਇਹ ਬੰਦਿਆਂ ਨੂੰ ਆਪਾਂ ਸਿਰਫ ਇਹਨਾਂ ਦਾ ਦਾੜਾ ਵੇਖ ਕੇ ਜਾਂ ਪੱਗਾਂ ਵੇਖ ਕੇ ਸਿੱਖੀ ਫਲਸਫੇ ਦੇ ਵਿੱਚ ਇਹਨਾਂ ਨੂੰ ਨਹੀਂ ਆਪਾਂ ਸਿੱਖ ਕਹਿ ਸਕਦੇ।
ਹੂੰ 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 ਵਾਕਈ ਜ਼ਰੂਰ।
ਵਕੀਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾ ਜ਼ਿਹਨ ਵਿੱਚ ਸੀਗਾ ਕਿ ਕੁਝ ਗੱਲਾਂ ਕਾਨੂੰਨੀ ਨੁਕਤੇ ਨਿਗਾਹ ਤੋਂ ਜ਼ਰੂਰ ਵਿਚਾਰੀਆਂ ਜਾਣ, ਕਿਉਂਕਿ ਇੱਕ ਗੱਲ ਨਾ ਸੋਸ਼ਲ ਮੀਡੀਆ ਦੇ ਉੱਤੇ ਤਕਰੀਬਨ ਦੁਪਹਿਰੋਂ ਬਾਅਦ ਦੀ ਗੱਲਬਾਤ ਘੁੰਮ ਰਹੀ ਸੀਗੀ ਕਿ ਰਿਮਾਂਡ ਕਿਉਂ ਨਹੀਂ, ਜੇਲ੍ਹ ਕਿਉਂ ਭੇਜ ਦਿੱਤਾ, ਕੀ ਅੰਦਰ ਖਾਤੇ ਕਿਸੇ ਦੇ ਨਾਲ ਕੋਈ ਅੱਟੀ ਸੱਟੀ ਤਾਂ ਨਹੀਂ ਲੱਗ ਗਈ ਹੈ, ਕੀ ਕਿਸੇ ਦੇ ਨਾਲ ਕੋਈ ਸਮਝੌਤਾ ਤਾਂ ਨਹੀਂ ਹੋ ਗਿਆ, ਇੱਦਾਂ ਦੀਆਂ ਚਰਚਾਵਾਂ ਹੋ ਰਹੀਆਂ ਸੀ। ਇਸ ਕਰਕੇ ਮੈਂ ਆਪ ਜੀ ਦੇ ਨਾਲ ਜ਼ਰੂਰ ਉਚੇਚੇ ਤੌਰ ਤੇ ਗੱਲ ਕੀਤੀ, ਤੁਸੀਂ ਰੁਝੇਵੇਂ ਚੋਂ ਸਮਾਂ ਕੱਢਿਆ ਤੁਸੀਂ।
ਨਹੀਂ, ਪਰ ਇਹ ਜਿਹੜੀਆਂ ਇਹ ਕਾਨੂੰਨੀ ਤੌਰ ਦੇ ਉੱਤੋਂ ਇਹ ਸੋਸ਼ਲ ਮੀਡੀਆ ਤੇ ਜਿਹੜੇ ਫੇਸਬੁੱਕੀ ਵਿਦਵਾਨ ਨੇ ਉਹਨਾਂ ਦੀਆਂ ਕਾਢਾਂ ਨੇ, ਇਹਦੇ 'ਚ ਕੋਈ ਮੈਨੂੰ ਸੱਚਾਈ ਨਹੀਂ ਲੱਗਦੀ।
ਜੀ ਜੀ ਜ਼ਰੂਰ। ਤੁਸੀਂ ਸਮਾਂ ਕੱਢਿਆ ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਬੜੀ ਵਡਮੁੱਲੀ ਜਾਣਕਾਰੀ ਦਿੱਤੀ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ advocate jagjit singh bajwa, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਜਿਹੜੀ ਲਾਸਟ ਵਿੱਚ ਉਹਨਾਂ ਨੇ ਗੱਲ ਆਖੀ ਹੈ ਕਿ ਜਿਹੜਾ ਇਹ ਮੁਲਕ ਹੈਗਾ, ਇੱਥੋਂ ਦਾ ਸਿਸਟਮ ਜਿਹੜਾ ਹੈਗਾ ਆ, ਉਸ ਸਿਸਟਮ ਦੇ ਵਿੱਚ ਉਹ ਸਿਸਟਮ ਇੱਕ ਮਸ਼ੀਨ ਦੇ ਵਾਂਗ ਹੈ। ਮੰਨ ਲਓ ਜਿਵੇਂ ਇੱਕ ਮੁਲਕ ਹੈਗਾ, ਉੱਥੋਂ ਦਾ ਵਿਧੀ ਵਿਧਾਨ ਹੈਗਾ ਸਾਰਾ, ਉਸ ਮਸ਼ੀਨ ਦੇ ਵਿੱਚ ਸਿੱਖ ਫਲਸਫਾ ਫਿੱਟ ਹੀ ਨਹੀਂ ਆਉਂਦਾ ਹੈਗਾ। ਸੋ ਸਿੱਖੀ ਦੇ ਮੁਤਾਬਕ ਜਾਂ ਸਿੱਖ ਫਲਸਫੇ ਦੇ ਮੁਤਾਬਕ ਜਿਹੜਾ ਰਾਜ ਭਾਗ ਹੈਗਾ ਆ, ਜਾਂ ਉਹਦੇ ਮੁਤਾਬਕ ਉਸ ਕਿਸਮ ਦੇ ਹੋ ਕੇ ਜੇ ਤੁਸੀਂ ਇੱਥੇ ਇਸ ਮਸ਼ੀਨ ਦਾ ਹਿੱਸਾ ਬਣਦੇ ਹੋ, ਕਿਸੇ ਕੋਈ ਪੁਰਜਾ ਬਣ ਕੇ, ਤਾਂ ਤੁਸੀਂ ਬਹੁਤਾ ਸਮਾਂ ਚੱਲ ਨਹੀਂ ਸਕਦੇ ਹੈਗੇ, ਕਿਉਂਕਿ ਇੱਕ ਪਾਸੇ ਸਿੱਖ ਫਲਸਫਾ ਹੈ ਔਰ ਇੱਕ ਪਾਸੇ ਇੱਥੋਂ ਦਾ ਸਿਸਟਮ ਹੈਗਾ ਆ, ਉਹ ਦੋਨੋਂ ਚੀਜ਼ਾਂ ਮੈਚ ਹੀ ਨਹੀਂ ਕਰਦੀਆਂ ਹੈਗੀਆਂ। ਸੋ ਆ ਜਾ ਕੇ ਮੈਂ ਤਾਂ ਇਹੀ ਹਿਸਾਬ ਲਾਇਆ ਕਿ ਵਕੀਲ ਸਾਹਿਬ ਵੀ ਇਹੀ ਕਹਿਣਾ ਚਾਹੁੰਦੇ ਨੇ, ਔਰ ਆਪਾਂ ਵੀ ਇੱਥੇ ਬੈਠ ਕੇ ਅਕਸਰ ਇਹ ਗੱਲ ਕਰਦੇ ਹਾਂ ਔਰ ਜ਼ਰੂਰ ਕਰਦੇ ਹਾਂ ਕਿ ਪੰਜਾਬ ਦੀ ਇਹ ਸਰਜ਼ਮੀਨ ਜਿੱਥੇ ਕਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਵਾਲੇ ਰਾਜ ਭਾਗ ਹੋਇਆ ਕਰਦੇ ਸੀਗੇ, ਕਾਸ਼ ਕਿਤੇ ਅਰਦਾਸਾਂ ਵੀ ਕਰਦੇ ਹਾਂ ਆਪਾਂ, ਅਰਜ਼ੋਈਆਂ ਵੀ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਕਿ ਉੱਦਾਂ ਦੇ ਰਾਜ ਭਾਗ ਇੱਥੇ ਸਥਾਪਿਤ ਹੋ ਜਾਣ, ਤਾਂ ਫਿਰ ਇਸ ਸਰਜ਼ਮੀਨ ਦੇ ਉੱਪਰ ਵਸਣ ਵਾਲੇ ਲੋਕ ਕਹਿ ਸਕਣ ਕਿ ਹਾਂ ਬਈ ਅੱਜ ਮਾਣ ਰਹੇ ਹਾਂ ਆਪਾਂ ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਦਾ ਅਸਲ ਨਿੱਘ। ਸੋ ਦੇਖਦੇ ਹਾਂ ਜੀ ਆਉਂਦੇ ਸਮੇਂ ਦੇ ਵਿੱਚ DIG ਭੁੱਲਰ ਹੋਰਾਂ ਦੇ ਨਾਲ ਕੀ ਬੀਤਦੀ ਹੈ, ਸਮਾਂ ਦੱਸੂਗਾ। ਕੋਈ ਨਵੀਂ ਤੇ ਖਾਸ ਕੋਈ ਹੋਰ ਗੱਲਬਾਤ ਹੋਊਗੀ ਤਾਂ ਤੁਹਾਡੇ ਰੂਬਰੂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।